ਉੱਥੇ ਲਾਈ ਰਿਆ ਤੂੰ। ਆਹੋ, ਹੂੰ ਕਰਾ ਲਈਆ ਮੇਰੇ ਵਾਲਾ।
ਇਹ ਤਾਂ ਮੈਂ
ਰਹਿਣਾ ਤਾਂ ਰਹਿਣਾ ਵੀ ਨਹੀਂ ਕੱਖ।
ਇੱਧਰ ਆ ਤੂੰ, ਚਲੋ।
ਨਾ ਕਰਨ ਜੀ।
ਹਾਂਜੀ, ਕਿੱਥੇ ਜਾ ਰਹੇ ਸੀ?
ਅਸੀਂ ਬਸੋਲੀ ਜਾਣ ਦੇ।
ਹਾਂਜੀ, ਕੀ ਅੱਗੇ ਸਮੱਸਿਆ ਕੀ ਹੈ?
ਸਮੱਸਿਆ ਵੀ ਪਹਾੜ ਡਿੱਗ ਗਿਆ ਇੱਥੇ, 3 ਘੰਟੇ ਹੋ ਗਏ ਇੱਥੇ ਖਲੋਤੇ ਨੂੰ, ਅਜੇ ਤੱਕ ਕੋਈ ਸਮੱਸਿਆ ਹੱਲ ਨਹੀਂ ਇੱਥੇ। ਇਸ ਕਰਕੇ ਅਸੀਂ ਖੜੇ ਆ, ਕੋਈ ਮੁਲਾਜ਼ਮ ਨਹੀਂ ਆਇਆ ਇੱਥੇ ਅਜੇ। ਬੜੇ ਢਿੱਲੇ ਇੱਥੇ ਡੈਮ ਸਾਈਡ ਤੇ ਬੰਦੇ।
ਮਸ਼ੀਨ ਮਸ਼ਾਨ ਲੱਗੀ ਹੈ ਕੋਈ?
ਕੋਈ ਮਸ਼ੀਨ ਮਸ਼ਾਨ ਨਹੀਂ ਲੱਗੀ ਭਾਜੀ। ਅਸੀਂ ਹੁਣ ਵਾਪਸ ਚੱਲੇ ਆ, ਦਿਹਾੜੀਦਾਰ ਬੰਦੇ ਆ।
ਸਮੱਸਿਆ ਇਹ ਕਿ 3-4 ਘੰਟੇ ਹੋਏ ਰਸਤਾ ਬਲਾਕ ਹੈ।
ਕਿਹੜੀ ਕਿਹੜੀ ਜਗ੍ਹਾ ਤੇ?
ਇਹ ਕਿਹੜਾ ਕੀ ਪਿੰਡ ਹੈ ਪਿੰਡ?
ਡੈਮ।
Dam, dam.
ਅੱਛਾ ਜੀ।
ਹਾਂਜੀ, ਅਸੀਂ ਕੰਮ ਤੇ ਜਾਇਆ ਕਰਦੇ ਬਸੋਲੀ।
ਤੇ ਕੀ ਇੱਥੇ ਕੋਈ ਬੰਦਾ ਆਇਆ, ਕੋਈ ਮੁਲਾਜ਼ਮ ਮੁਲੂਜ਼ਮ ਕੋਈ?
ਮੁਲਾਜ਼ਮ ਤਾਂ ਕੋਈ ਨਹੀਂ ਪੁੱਜਾ ਜੀ ਇਹਦੀ।
ਕੋਈ ਮਸ਼ੀਨ ਮਸ਼ੂਨ ਲੱਗੀ ਹੈ?
ਕੋਈ ਕੁਛ ਨਹੀਂ, ਕਹੇ ਕਰਦੇ ਆਏ ਕਰਦੀ, ਆਏ ਕਰਦੀ, ਆਏ ਕਰਦੀ ਮਸ਼ੀਨ।
ਸਾਡੀ ਤਿਆਰੀ ਇਹੋ ਹੀ ਹੁੰਦੀ ਹਰ ਸਾਲ ਦੀ ਤਰ੍ਹਾਂ।
ਡੈਮ ਪ੍ਰਸ਼ਾਸਨ।
ਅਸੀਂ ਜਿਹੜਾ ਆ, ਅਸੀਂ ਮਤਲਬ 1/7 ਤੋਂ ਜਿਹੜਾ ਆ ਅਸੀਂ ਤਿਆਰ ਰਹਿੰਦੇ ਆ। ਇਸ ਵਾਰੀ ਜਿਹੜਾ ਮਾਨਸੂਨ ਜਿਹੜੀ ਆ ਉਹ ਐਡਵਾਂਸ ਆ ਗਈ ਹੈ 1/7 ਨੂੰ, ਤੇ ਅਸੀਂ ਜਿਹੜਾ ਆ 30/9 ਤੱਕ ਅਸੀਂ ਪੂਰੀ ਤਿਆਰੀ ਕਰਕੇ ਰੱਖਦੇ ਆ। ਜਿਹੜੀਆਂ ਮਸ਼ੀਨਾਂ ਆ ਅਸੀਂ ਬਿਲਕੁਲ ਓਕੇ ਕਰ ਕੰਡੀਸ਼ਨ 'ਚ, ਬੰਦਿਆਂ ਦੀ ਛੁੱਟੀਆਂ ਬੰਦ ਕਰ ਦਿੰਦੇ ਆ। ਅਸੀਂ ਫਲੱਡ ਸੀਜ਼ਨ ਨੂੰ ਬੜਾ ਮੱਦੇਨਜ਼ਰ ਰੱਖ ਕੇ ਆਪਣਾ ਕੰਮ ਨੂੰ, ਪ੍ਰੋਜੈਕਟ ਰੋਡ ਨੂੰ
ਸਰ, ਇੱਥੇ ਇਸ ਲਈ 5 ਘੰਟੇ ਤੋਂ ਰੋਡ ਬੰਦ ਹੈਗਾ, ਕੋਈ ਤੁਹਾਡੀ ਮਸ਼ੀਨਰੀ ਨਹੀਂ ਆਈ ਇੱਥੇ, ਕੀ ਕੀ ਕੀ?
ਮਸ਼ੀਨਰੀ ਦਾ ਇਸ ਤਰ੍ਹਾਂ ਸੀਗਾ ਕਿ ਰੋਡ ਜਿਹੜੇ ਮਸ਼ੀਨਰੀ ਸਾਡੀ ਵਰਕਸ਼ਾਪ ਵਿੱਚ ਖੜੀ ਸੀ, ਵਾਇਆ ਡਾਊਨ ਰਸਤੇ ਹੁੰਦੇ ਹੁੰਦੇ ਇਹ ਹੁਣ ਪਹੁੰਚੀ ਆ। ਤੇ ਜਿਹੜੀ ਇਹ ਚਿਪ ਡਿੱਗੀ ਹੋਈ ਹੈ, ਇਹ ਆਰ ਪਾਰ ਦੋਨੋਂ ਰਸਤੇ ਤਾਂ ਬੰਦ ਹੋਏ ਆ ਕਿਉਂਕਿ ਇਹ 28 ਸਾਲ ਦੀ ਤੇ ਮੇਰੀ ਵੀ ਨੌਕਰੀ ਹੋ ਗਈ ਆ, ਅੱਜ ਤੱਕ ਕਦੀ ਮਤਲਬ ਇਹ ਪਹਾੜੀ ਜਿਹੜੀ ਸਲਾਈਡ ਕਦੀ ਨਹੀਂ ਹੋਈ। ਮੈਂ ਅੱਜ ਫਸਟ ਟਾਈਮ ਆਪਣੀ ਜਿਹੜੀ ਹੈ ਸਰਵਿਸ ਵਿੱਚ ਦੇਖ ਰਿਹਾ ਕਿ ਇਹ ਜਿਹੜੀ ਚਿਪ ਡਿੱਗੀ ਆ, ਇਹ ਫਸਟ ਟਾਈਮ ਡਿੱਗੀ ਆ। ਇਹ ਜਿਹੜੀ ਚਿਪ ਹੈ, ਇਹਨੂੰ 2-3 ਘੰਟੇ ਲੱਗਣਗੇ, 15-20 ਯਾਨੀ ਫੁੱਟ ਦਾ ਅਸੀਂ ਰਸਤਾ ਖੁਲਾ ਦਾਂਗੇ। ਮਸ਼ੀਨਰੀਆਂ ਸਾਡੀਆਂ ਖੜੀਆਂ, ਪਹਿਲਾਂ ਲੋਡਰ ਨੂੰ ਮਸ਼ੀਨ ਜਿਹੜੀ ਆ ਲਾਗੇ ਪਹੁੰਚਣ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ। ਜਦੋਂ ਰੋਡ ਕਲੀਅਰ ਹੋ ਜਾਏਗਾ, ਫਿਰ ਅਸੀਂ ਰੋਕ ਬ੍ਰੇਕਰ ਦੇ ਨਾਲ ਅਸੀਂ ਜਿਹੜੀ ਆ ਉਹ ਡਿਸਮੈਂਟਲ ਕਰਕੇ ਰੋਡ ਚਾਲੂ ਕਰ ਦਾਂਗੇ।
ਸਰ, ਹਰ ਸਾਲ ਦੀ ਤਰ੍ਹਾਂ ਇਦਾਂ ਹੀ ਹੁੰਦਾ ਹੈ?
ਪਰ ਨਹੀਂ, ਇਹ ਫਸਟ ਟਾਈਮ ਸਾਡੇ ਜਿਹੜੀ ਆ ਮੂਲਾਧਾਰ ਬਾਰਿਸ਼ ਹੋਈ ਆ ਰਾਤੀ 9 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ, ਤੇ ਸਵੇਰੇ ਜਿਹੜੀ 8 ਵਜੇ ਪਹਾੜੀ ਸਲਾਈਡ ਹੋਈ ਆ। ਇਹ 8:30 ਤਕਰੀਬਨ ਲਾ ਲਓ ਸਰਪੰਚ ਸਾਹਿਬ।
8:30 ਵਜੇ ਪਹਾੜੀ ਜਿਹੜੀ ਸਲਾਈਡ ਹੋਈ ਆ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਅਸੀਂ ਟੱਚ ਹੋ ਗਏ ਆ ਤੇ ਉਸ ਤੋਂ ਬਾਅਦ ਅਸੀਂ ਸਾਰਾ ਹੀ ਪ੍ਰਬੰਧ ਕਰ ਚੁੱਕੇ ਆ ਤੇ ਫਿਲਹਾਲ ਜਿਹੜਾ 2, 3, 2.5 ਘੰਟੇ ਜਿਹੜਾ
ਹੁਣ ਅੱਗੇ ਦੀ ਕੀ ਕੋਸ਼ਿਸ਼ ਰਹੇਗੀ ਤੁਹਾਡੀ ਇਸ?
ਇਹ ਜਿਹੜੀ ਚਿਪ ਡਿੱਗੀ ਆ ਨਾ, ਜਿਹੜੀ ਇਹ ਸਾਹਮਣੇ ਨਜ਼ਰ ਆ ਰਹੀ ਹੈ, ਇਹ ਚਿਪ ਜਿਹੜੀ ਆ 2-2.5 ਘੰਟੇ ਰੋਕ ਬ੍ਰੇਕਰ ਜਦੋਂ ਛੋਟੇ ਪੀਸ ਕਰ ਦੇਗਾ, ਇਹਨੂੰ ਅਸੀਂ ਪੀਸਾਂ ਨੂੰ ਜਿਹੜਾ ਆ ਉਹ ਅਸੀਂ ਸਾਈਡ ਤੇ ਕਰਕੇ ਤੇ ਅਸੀਂ ਜਿਹੜਾ ਰੋਡ ਜਿਹੜਾ 15-20 ਫੁੱਟ ਦਾ ਉਹ ਅਸੀਂ ਚਾਲੂ ਕਰ।